ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਬਾਈ, ਬਹੁਤ ਦਿਨਾਂ ਬਾਅਦ ਬਲੌਗ ਸ਼ੁਰੂ ਕਰਨ ਲੱਗਿਆ ਅੱਜ ਮੈਂ। ਤੇ ਮੇਰੀ ਚੱਲਦੀ ਪਈ ਟ੍ਰੇਨਿੰਗ, ਹਫ਼ਤੇ 'ਚ ਇੱਕ ਦਿਨ ਛੁੱਟੀ ਮਿਲਦੀ ਹੈ। ਤੇ ਅੱਜ ਮੈਂ ਕਿਹਾ ਚੱਲ ਅੱਜ ਬਲੌਗ ਬਣਾ ਦਈਏ, ਛੁੱਟੀ ਮਿਲ ਆਇਆ ਵਾ ਸੀਗਾ ਮੈਂ ਇੱਕ। ਤੇ ਕਰਦੇ ਵੀਡੀਓ ਸ਼ੁਰੂ, ਪਹਿਲਾਂ ਕੋਠੇ 'ਤੇ ਚੱਲਦੇ, ਫਿਰ ਥੱਲੇ ਨੂੰ ਆਉਂਦੇ। ਤੇ ਲਓ ਵੀ ਕੋਠੇ 'ਤੇ ਬਲੌਗ ਸ਼ੁਰੂ ਕਰਦੇ ਆ। ਤੇ ਇੱਧਰ ਆਪਣੀ ਲਪਾਈ ਚੱਲਦੀ ਹੈ ਮੂਹਰੇ ਫਰੰਟ। ਇੱਧਰ ਬੰਦੇ ਆ ਰਹੇ, ਪੇਂਟਰ ਆ ਗਿਆ, ਟਾਈਲਾਂ ਵਾਲਾ ਆ ਗਿਆ, ਵਿੱਚ ਸੀਮੈਂਟ ਨਾ ਆਪਣਾ ਮਿਸਤਰੀ ਆ ਗਿਆ। ਉਧਰ ਲੱਕੜੀ ਵਾਲਾ ਦਾ ਸਾਈਕਲ ਖੜਾ ਤੇ ਆਹ ਪੈੜ ਕਰੀ ਵੀ ਇੱਧਰ। ਤੇ ਉੱਪਰ ਸਾਰੇ ਰੰਗ ਹੋ ਗਿਆ ਬਾਈ। ਇੱਧਰ ਆ ਖੜੇ ਮਿਸਤਰੀ, ਇੱਧਰ ਵੀ ਰੋੜੀ ਪਾਤੀ ਸਾਰੇ। ਤੇ ਹੁਣ ਚੱਲਦੇ ਆਪਾਂ ਥੱਲੇ, ਥੱਲੇ ਦਿਖਾਉਂਦਾ ਤੁਹਾਨੂੰ ਮੇਰੇ ਕਮਰੇ 'ਚ ਲੱਕੜੀ ਦਾ ਕੰਮ ਕਿੰਨਾ ਹੋ ਗਿਆ। ਤੇ ਆਹ ਸਾਡੇ ਕਿੰਨੇ ਘੈਂਟ ਲੱਗਦੀ ਜਾਲੀ ਉੱਪਰ। ਤੇ ਚਲੀਏ ਥੱਲੇ। ਲੈ ਵੀ, ਅੱਜ ਬਾਹਰ ਘੋਲੂਆ ਪਾਉਣਾ ਈ? ਕਿਹੜੀ, ਉਹ ਉੱਥੇ ਕੱਲੇ ਸਮਾਨ ਹਾਂ।
ਲਾ ਕੇ ਨਾ। ਤੇ ਨਾਲੇ ਜਦੋਂ ਬਜਰੀ ਆ ਜੂਗੀ।
ਹਾਂ, ਬਜਰੀ ਬਾ ਗਏ ਵੇ ਲੈਣ।
ਠੀਕ ਹੈ, ਲਾ ਕੇ ਨਾ ਵੀ ਆਏਂ
ਉੱਧਰ
ਇਹ ਫਾਂਟਾ ਰੱਖ ਕੇ ਜਾਂ ਬਜਰੀ ਆਊਗੀ, ਫਿਰ ਰਲਾ ਕੇ ਉੱਪਰ ਪਾ ਦੇਣਾ।
ਠੀਕ ਹੈ, ਠੀਕ ਹੈ। ਤੇ ਆਹ ਸਾਈਡ ਡਾਊਨ ਸੀਲਿੰਗ ਨੇ ਪੁੱਟੀ ਜਿਹੀ ਕਰਤੀ ਤੀ, ਪਤਾ ਨਹੀਂ ਕਿਆ ਕਹਿੰਦੇ ਇਹਨੂੰ, ਪੁੱਟੀ। ਤੇ ਹੁਣ ਚੱਲੀਏ ਥੱਲੇ।
ਆ ਗਿਆ ਵੀਰਾ।
ਹਾਂ ਵੀ।
ਇੰਚੀ ਟੇਪ ਲੈ ਕੇ ਆ ਪਹਿਲਾਂ ਮਾੜਾ ਜਿਹਾ, ਉਰੇ ਆ। ਇੱਕ ਤੈਨੂੰ ਗੱਲ ਸਮਝਾਵਾਂ।
ਕਿੱਥੇ ਜੀ?
ਇਸ ਸਾਈਡ। ਜੇ ਆਪਾਂ ਬੈੱਡ ਇਹ ਸਾਈਡ ਕਰਦੇ ਆ।
ਸੇਮ ਹੀ ਹੈ ਮੰਮੀ।
ਆ ਜਾਣਾ ਉਰੇ।
ਨਹੀਂ, ਇੱਕ ਮਿੰਟ, ਇੰਚੀ ਟੇਪ ਦੇਖਦੀ ਹਾਂ।
ਉਧਰ ਆ ਜੀ।
ਕਿੱਥੇ ਇੰਚੀ ਟੇਪ?
ਉਹ ਮੰਮੀ, ਬੈੱਡ ਜਿੰਨਾ ਸਾਹਮਣੇ ਉਨਾ ਹੀ ਇੱਧਰ ਹੈ। ਹੈਂ? ਜਿੰਨਾ ਬੈੱਡ ਸਭ ਇੱਧਰ ਹੈ।
ਮਾੜਾ ਜਿਹਾ ਇੱਕ ਵਾਰ ਟਰਾਈ ਤਾਂ ਲਾ ਲਈਏ।
ਲਾ ਲਓ ਟਰਾਈ।
ਆ ਮੇਰਾ ਉਰੇ ਆ। ਆ ਲਓ। ਨਾਲ ਇੱਕ ਗੱਲ ਹੋਰ, ਜਿਹੜੀਆਂ ਆਹ ਤਿੱਖੀਆਂ ਐ ਨਾ, ਹਾਂਜੀ, ਗੋਡਿਆਂ ਪਰ ਵੱਜਣ ਤੇ ਆਏਂ ਗਲਾ ਹੀ ਕਰਦੇ ਉਹਨਾਂ ਦੀ।
ਠੀਕ ਆ। 75 ਆ ਜੀ। ਨਾ।
77 ਲਾ ਲਾ ਚੱਲ।
ਕਿੰਨਾ ਉੱਪਰ?
ਉਨਾ ਹੀ ਹੈ।
ਇੱਥੇ ਬੈੱਡ ਇੱਥੇ ਆ ਰਿਹਾ, ਇੰਨੀ ਜਗ੍ਹਾ ਬਚ, ਇੰਨੀ ਜਗ੍ਹਾ ਬਚ ਰਹੀ।
ਹਾਂ।
ਇਹਦੀ ਲੰਬਾਈ ਦੇਖੀਏ ਤਾਂ ਇਹ ਇੰਨਾ ਆ ਤਾਂ ਉਧਰ।
ਇਹ ਉੱਧਰ ਨਹੀਂ ਆਉਣੇ।
ਇਹ ਇੱਥੇ ਵੀ ਨਹੀਂ ਲੋਟ ਆਉਣਾ, ਇਹ ਤੁਹਾਡਾ ਉਰੇ ਵੀ ਨਹੀਂ ਲੋਟ ਆਉਣਾ, ਇਹ ਉੱਧਰ ਹੀ ਜਾਣਾ,
ਇਹ ਘੱਟ ਆ ਜੀ, ਇਹ ਘੱਟ ਆ। ਇੱਕ
ਉੱਧਰ ਜਾਣਾ।
ਹਾਂਜੀ
ਇਹਨੂੰ ਹੁਣ ਆਇਓ ਤੁਸੀਂ, ਉਹਨੂੰ ਵੱਢ ਟੁੱਕ ਨਾ ਕਰੋ,
ਠੀਕ, ਉਧਰ ਚੱਕ ਲੈ, ਆ ਵੀ ਉਧਰ ਰੱਖਣਾ ਜੀ।
ਇਹ ਤਾਂ ਇੱਧਰ ਹੀ ਰਹਿਣਾ ਏ।
ਠੀਕ ਆ, ਉਹਨੂੰ ਚੱਕ ਕੇ ਉਧਰ ਕਰ ਦਿੰਦੇ ਆ, ਇੱਥੇ ਨਵਾਂ ਬਣਾ ਦਿੰਦੇ ਆ।
ਇੱਥੇ ਨਵਾਂ ਬਣਾਓ, ਹਾਂ ਐਂ ਕਰੋ, ਠੀਕ ਹੈ।
ਠੀਕ ਆ ਜੀ, ਠੀਕ ਆ ਜੀ,
ਉਹਨੂੰ ਆਇਓ ਸਮਝਾ ਦੇ ਵੀ ਇੱਥੇ ਬਣਾਉਂਦੇ ਨਵਾਂ, ਇਹਨੂੰ ਇਕੱਠਾ ਕਰ ਦੇ।
ਠੀਕ ਆ ਜੀ।
ਜੇ ਇਹਦੀ ਗੁਲਾਈ ਕਰਨੀ ਹੋਵੇ ਗੁਲਾਈ ਹੋ ਜੂਗੀ ਇਹਦੀ ਗੁਲਾਈ।
ਕਿਹੜੀ ਗੁਲਾਈ?
ਉਹਦਾ ਬਾਈ ਨੇ ਕਰ ਦੇਣੀ ਆ ਤੇ ਜੀ।
ਗੁਲਾਈ ਕਿਵੇਂ? ਉਹ ਤਾਂ ਹੁਣ ਹੀ ਆ ਮਹਿਕ।
ਨਾ ਨਾ, ਦੂਏ ਲੋਟੇ ਗੁਲਾਈ। ਮੈਂ ਤੁਹਾਨੂੰ ਵੀਡੀਓ ਦਿਖਾਉਂਦਾ। ਇੱਧਰ ਇੱਕ ਮੰਮੀ ਕਹਿੰਦੇ ਆਹ ਖੁੰਡਾ ਕਰਾਉਣਾ, ਇੱਕ ਆਹ ਦੇਖਦੇ ਇਹਦੀ ਸ਼ਾਇਦ ਗੁਲਾਈ ਕਰਾ ਦਈਏ, ਐਂ ਥੋੜ੍ਹੀ ਉਰੇ ਤੱਕ ਆ ਜੂਗੀ। ਤੇ ਇੱਧਰ ਇਹ ਥੋੜ੍ਹਾ ਜਿਹਾ ਜ਼ਿਆਦਾ ਬੜਾ ਹੋ ਗਿਆ, ਇਹਨੂੰ ਦੇਖਦੇ ਉਹ ਕਮਰੇ ਉੱਧਰਲੇ ਕਮਰੇ ਸ਼ਿਫਟ ਕਰਾਂਗੇ। ਤੇ ਇੱਧਰ ਆਪਣੀ ਅਲਮਾਰੀ, ਇੱਧਰ ਹੈ ਨਾ ਆਹ ਸਾਈਡ ਸੀਸਾ ਲੱਗਣਾ, ਸੀਸਾ ਫਿਰ ਉਰੇ ਖੜਨਾ ਥੋੜ੍ਹਾ ਔਖਾ ਹੋ ਜਾਣਾ, ਉਰੇ ਖੜਨਾ ਹੋਇਆ ਕਰਨਾ ਐਂ। ਫਿਰ ਜੇ ਪੱਗ ਬੰਨ੍ਹਣੀ ਹੋਈ ਇਹ ਉਰੇ ਐਂ ਵੱਜੇ ਕਰਨੀ ਕੰਧਾਂ ਨੂੰ ਕੂਹਣੀਆਂ, ਫਿਰ ਐਂ ਬੰਨ੍ਹਣੀ ਨਹੀਂ ਹੋਣੀ ਪੱਗ। ਜੇ ਆਪਾਂ ਬਾਹਰ ਕੱਢਵਾ ਸੀਸਾ ਵੀ ਲਾਉਂਦੇ, ਜੇ ਉਰੇ ਕੋਈ ਚੀਜ਼ ਆ ਗਈ ਫਿਰ ਉਹ ਵੀ ਪੰਗਾ ਪਏ ਕਰਨਾ। ਬਾਕੀ ਦੇਖਦੇ ਹੁਣ ਆਹ ਖੋਲ੍ਹਣਾ ਪਏ ਕਰਨਾ ਫੇਰ ਪੰਗਾ, ਇਹ ਵੀ ਨਹੀਂ ਪੂਰਾ ਖੋਲ੍ਹਿਆ ਕਰਨਾ। ਹੁਣ ਦੇਖਦੇ ਆ। ਹਾਂਜੀ, ਉੱਪਰ ਆਵਾਂ, ਕਿਆ ਹੋ ਗਿਆ? ਕਿੱਥੇ ਚੱਲਦੇ ਆ? ਥੱਲੇ ਆ, ਥੱਲੇ ਥੱਲੇ ਆ, ਚੱਲ। ਤੇ ਮਸ਼ੀਨ ਲੈ ਕੇ ਆਣੀ ਹੋਣੀ ਸ਼ਾਇਦ ਉਹਦੀ ਆਪਣੀ ਘੋਲਣੇ ਵਾਲੀ ਸੀਮਿੰਟ
ਅੱਗੇ ਕਰ ਬਾਈ ਥੋੜਾ ਜਿਹਾ, ਕਰ ਕਰ ਚਾਰ ਚਾਰ ਸ਼ਾਬਾਸ਼, ਇੱਧਰ ਨੂੰ ਕਰ ਬਾਈ।
ਜੁੜ ਗਈ ਐਨ।
ਕਿੱਲ ਕਿਹੜੀ?
ਲੋ ਬਈ, ਨਹਾ ਧੋ ਕੇ ਫੇਰ ਤੇ ਆ ਗਏ। ਇਹ ਤੋਂ ਪਹਿਲਾਂ ਬਈ ਅਸੀਂ ਰੋਪੜ ਸਨਮਾਈਕਾ ਦੇਖਣ ਲੰਘ ਗਏ ਸੀਗੇ, ਤੇ ਹੁਣ ਸਨਮਾਈਕਾ ਲੱਗਣ ਲੱਗ ਗਿਆ, ਤੁਹਾਨੂੰ ਉਹ ਦਿਖਾਉਂਦੇ ਆ। ਆਹ ਲੱਗਣ ਲੱਗ ਗਿਆ ਗ੍ਰੇ ਕਲਰ ਦਾ, ਤੇ ਉੱਪਰ ਲੱਗਦੀ ਟਾਇਲ ਤੁਹਾਨੂੰ ਉਹ ਦਿਖਾਉਂਦੇ ਹੁਣ। ਥੱਕ ਗਿਆ ਅੰਕਲ
ਮਾਲ ਜਮਾ ਕਰਦਾ ਕੱਲ, ਮਾਲ ਜਮਾ ਕਰਦਾ ਕੱਲ ਜੋਗਾ।
ਹੈ? ਅੱਛਾ ਅੱਛਾ ਅੱਛਾ।
ਸਾਡਾ ਮਿਸਤਰੀ ਅੱਜ ਦਿਹਾੜੀ ਪਰ।
ਤੇ ਬਜਰੀ ਤਾਰੀ ਆ ਕਹਿੰਦਾ।
ਕਿਹੜੀ ਹੋਈ ਸਾਰੀ?
ਟਰਾਲਾ ਤੇਰਾ 1000 ਰੁਪਏ ਤਾਂ ਲੈ ਜਾਣਾ ਉਹਨਾਂ ਨੇ ਤਾਰਨੇ ਵਾਲੇ ਨੇ।
<laughs>
ਇਹ ਤੈਂ ਇਕੱਲੇ ਨੇ ਥੋੜੀ ਚਾੜਿਆ, ਤਿੰਨ ਨੇ
ਲੱਕ ਰਹਿ ਗਿਆ ਮੈਂ ਤਾਂ ਪਹਿਲਾਂ ਹੀ ਕਹਿੰਦਾ 1000।
ਮੈਂ ਕਿਹਨੂੰ ਜਗਾ ਚਾਰ ਬਾਲਟੀਆਂ ਅੱਜ ਮੈਂ ਕਹਿੰਦਾ ਆਹੀ ਚਾਰ ਬਾਲਟੀਆਂ ਚੱਕੀ ਦਾ ਮੈਂ।
ਕਿਹੜੇ? ਕਾਹਦੀਆਂ?
ਆਹਾ
ਆਹਾ ਚੱਕ ਦੂੰਗਾ।
ਤੂੰ ਵਾਲੀਆਂ ਲੱਕ ਤੋੜਦੀਆਂ ਸੀ।
ਤੇ ਨੇਰਾ ਉਹ ਹੈ, ਸਮਝ ਲੈ ਰੇਤਾ ਹੀ ਚੱਕਦਾ ਨੇਰਾ।
ਹੈਂ, ਇਹ ਜੀਤੇ ਕਦੇ ਠੀਕ ਆ, ਜੀਤੋ ਠੀਕ ਆ ਤੇਰੇ ਕੋਲ।
ਹੂੰ ਹੂੰ
ਜੀਤਾ ਕਹਿੰਦਾ ਬਾਈ ਨਾਲ ਲਿੰਕ ਕਰਾ ਦੇ ਮੇਰਾ ਸਿੱਧਾ, 500 ਰੁਪਏ ਸ਼ਾਮ ਨੂੰ ਮੈਨੂੰ ਫੜਾ ਦਿਆ ਕਰ।
ਕੌਣ ਕਾਹਦਾ?
ਜੀਤਾ ਕਹਿੰਦਾ 500 ਦਿਹਾੜੀ, ਕਹਿੰਦਾ ਕਾਹਦਾ?
ਲੈ 500 ਲਿੰਕ ਕਰਾਤਾ ਫਿਰ ਤਾਂ ਇਹ ਡੇਲੀ ਲੱਭਦਾ ਫਿਰੀ ਕਰੂੰਗਾ ਦੂਆ ਦਿਨ।
ਕਹਿੰਦਾ ਢੱਲ ਵਾਲਾ ਕਹਿ ਦਿੰਦਾ ਮੇਰੇ ਕੋਲ ਅੱਜ ਹੈ ਨਹੀਂ।
ਹੂੰ।
ਆਉਂਦੇ ਤਾਂ ਨਹੀਂ, ਦਿੰਦੇ ਨਹੀਂ ਹੈਗੇ ਮੈਨੂੰ ਇਹ।
ਹਾਂ।
ਦੇ ਨਹੀਂ, ਉਹਨਾਂ ਨੇ ਕਿਹਾ ਵੀ ਕਿੰਨਾ ਕੰਮ ਕੱਢੂ ਉਹਦੇ ਹਿਸਾਬ ਨਾਲ ਪੈਸੇ ਮਿਲਣੇ ਆ ਟੱਲ ਵਾਲੇ ਨੂੰ।
ਕਿਹਨੂੰ? ਹੂੰ
ਆ ਦਿੰਦੇ ਉਹ ਨਹੀਂ ਹੈਗੇ, ਮੈਂ ਇਹਨਾਂ ਨੂੰ ਕਹੀ ਜਾਂਦਾ ਦੇ ਦੋ ਭਾਈ ਦੇ ਦੋ, ਉਹਨੇ ਕਹਿੰਦੇ ਆ ਬਸ ਤੇਲ ਵਾਸਤੇ।
ਹੂੰ।
ਕਹਿੰਦਾ ਆਈ ਜਾ ਚਾਈ ਜਾ।
ਇਹ ਤਾਂ ਨਹੀਂ ਦਿੰਦੇ ਹੈਗੇ, ਫਿਰ ਤੂੰ ਆਉਂਦਾ ਨਹੀਂ ਆ ਨਾ। ਆ ਜੀ
ਮੈਂ ਆ ਗਿਆ, ਆਪ ਆਇਆ ਨਹੀਂ।
ਆਇਆ ਨਹੀਂ ਹੈਗਾ।
ਹਾਂ, ਇਹ ਤਾਂ ਗੱਲ ਠੀਕ ਆ।
ਮੈਂ ਨਹੀਂ ਆਉਂਦਾ ਫਿਰ ਮੈਨੂੰ ਲੱਭਦੇ ਫਿਰ ਤੁਸੀਂ।
ਇਹ ਲੱਭਦੇ ਆ ਜੀਤਾ ਕਿੱਥੇ ਆ।
ਉੱਪਰ ਵੀ ਰੰਗ ਹੋ ਗਿਆ ਗ੍ਰੇ ਐਨ ਕਹਿਣਾ, ਨਾਲੇ ਟਾਈਲਾਂ ਮਿਲ ਗਈਆਂ ਸਾਡੀਆਂ।
ਮੈਂ ਘਰੇ ਹੋਵਾਂ ਤਾਂ ਵੀ
ਉਹ ਕਾਕੇ ਵਾਲਾ ਕੰਮ ਆ।
ਪੰਡ ਨੇ ਟੀਵੀ ਦੇਖੀ ਜਾਣਾ।
ਕਾਕਾ ਤਾਂ ਰਹਿ ਨਹੀਂ ਬਣਿਆ ਹੁੰਦਾ ਕਰਦੇ ਜਦੋਂ ਉਹਦਾ ਗਿਆ।
ਲੈ ਬਈ ਟਾਇਲ ਲੱਗ ਗਈ, ਤੀਆ ਹਿੱਸਾ ਲੱਗ ਗਿਆ, ਦੋ ਹਿੱਸੇ ਰਹਿ ਗਏ।
ਇੱਕ ਹਿੱਸਾ ਲੱਗ ਗਿਆ, ਦੋ ਹਿੱਸੇ ਰਹਿ ਗਏ।
ਤੀਆ ਹਿੱਸਾ ਲੱਗ ਗਿਆ, ਦੋ ਹਿੱਸੇ ਰਹਿ ਗਏ।
ਇੱਕ ਹਿੱਸਾ ਲੱਗਿਆ, ਦੋ ਹਿੱਸੇ ਰਹਿ ਗਏ ਹੈਗਾ।
ਕਿਹੜਾ ਹਿੱਸਾ ਰਹਿ ਗਿਆ?
ਆ ਦੋ ਹਿੱਸੇ ਰਹਿ ਗਏ, ਇੱਕੇ ਲੱਗਿਆ।
ਸ਼ਰਟ ਨਹੀਂ ਮੇਰੀ ਵਾਰੀ, ਸ਼ਰਟ
ਹੈ ਤੇਰੇ ਵਾਲੀ ਆ।
ਮੇਰੇ ਵਾਲੀ ਨਹੀਂ ਹੈ,
ਹਾਂ, ਤੇਰੇ ਵਾਲੀ ਦਾ ਨਾ ਐਂ ਲੱਗਣਾ ਤਾਂ ਕਿਵੇਂ ਝੋਲੇ ਜਿਹਾ ਪੰਪ ਹੁੰਦਾ।
ਨਿੰਮੇ ਵਾਲੀ ਲੱਗਦੀ ਹੈ। ਇਹਦਾ ਤਾਂ ਮਿਸਤਰੀ ਤੇ ਵੀ ਛੋਟਾ ਕਰਦਾ, ਇਹਦਾ ਤਾਂ ਮਿਸਤਰੀ ਤੇ ਵੀ ਛੋਟਾ ਕਰਦਾ।
ਹੂੰ
ਆ ਬੱਦਲ ਕਿੰਨੇ ਘੈਂਟ ਹੋਏ ਵੇ ਅੱਜ। ਲੈ ਵੀ ਥੋੜੀਆਂ ਆ ਗਈਆਂ।
ਆਪਣੀਆਂ ਆਪਣੀਆਂ ਪਾ ਤੇ ਬਿੰਡੇ।
ਪੈ ਗਿਆ।
ਦੂਆ ਦਾ ਬੇਕਾਰ ਤਾਂ ਜਦ ਟੁੱਟ ਗਿਆ।
ਓਹੋ।
ਹਲਕੇ ਤੇ ਨਹੀਂ।
ਹੋ ਗਿਆ ਸੈੱਟ।
ਕਿੱਲ ਵੀ ਡਾਉ ਲੈਣੀ ਦੀ ਗੱਬੇ।
ਕਿੱਲ ਆਪੇ ਲਾ ਲੂੰ ਹੁਣ ਇਹ।
ਹੈਂ?
ਆਪੇ ਲਾ ਲੂੰ।
ਮਿਸਤਰੀ।
ਹਾਂ, ਤੂੰ ਦੱਸ। ਦੇ ਦੇ ਹੁਣ, ਦੇ ਦੇ ਹੁਣ। ਹੈਂ? ਕਿਆ ਕਹਿੰਦੇ?
ਲੈ ਬਈ।
ਉਧਰ ਲੱਗਦੀ ਆ।
ਠੀਕ ਆ ਹੁਣ?
ਓਕੇ ਆ ਜੀ ਹੁਣ।
150 ਦਾ ਲੈ ਕੇ ਆਇਆ ਤੇ ਉਹ ਤੇ। ਆ ਬਿੰਡਾ ਟੁੱਟ ਗਿਆ ਉਹਦਾ।
ਬਿੰਡਾ ਭੈਣ ਚੋਦ ਟੁੱਟ ਗਿਆ ਤੇ।
ਕਹਿੰਦਾ ਭੇਜਾਂ ਫੋਟੋ, ਮੈਂ ਤੇਰਾ ਬਿੰਡਾ ਟੁੱਟ ਗਿਆ।
ਠੋਕਣ ਲੱਗੇ ਉਹ, ਉਹ ਤੇ ਨਿਕਲ ਗਿਆ, ਉਰੇ ਨੂੰ ਲਿਆਈ ਮੇਰੇ ਕੋਲ। ਮੈਂ ਚੱਲ ਠੋਕ ਲੈਂਦਾ। ਉਹ ਮੜੀ ਸੱਟ ਹੀ ਮਾਰੀ, ਕੁੜੀ ਹੋ ਗਿਆ।
ਯਾਰ ਝਿੱਗ ਹੁੰਦੀ।
ਇਹ ਦੂਏ ਆ ਨਾ, ਇਹੋ ਜਿਹੇ ਚੱਲਦੇ ਟਾਹਲੀ ਟੂਲੀ ਵਾਲੇ।
ਇਹ ਕਿਹੜਾ ਸਫੇਦਾ?
ਪਪੂਲਰ ਆ।
ਇਹ।
ਪਪੂਲਰ ਦੇ ਟੁੱਟਦਾ ਹੈ ਜਾਂ ਠੀਕ ਹੋਣੀ।
ਮੌਸਮ ਕਿਹੋ ਜਿਹਾ ਹੋਇਆ ਉੱਪਰ ਬੱਦਲ?
ਬੱਦਲ ਵਾਲਾ ਮੌਸਮ। ਵੱਢ ਦਿੰਦਾ।
ਕਿਆ ਵੱਢਣਾ?
ਉਹ ਬਜਰੀ ਵੱਢਣੀ ਹੋਵੇ ਕੱਲ੍ਹ ਟਾਈਮ।
ਮੈਂ ਕੰਮ ਕਰਦੇ ਹਨੇਰੀ ਹੋ ਗਿਆ ਤਾਂ ਟੈਲਾਂ ਐਨ ਸਾਫ਼ ਕਰਕੇ ਗਏ ਆ, ਕੋਈ ਦਾ ਨਹੀਂ ਛੱਡਿਆ ਉੱਪਰ। ਕਿੰਨੀਆਂ ਘੈਂਟ ਲੱਗਦੀਆਂ ਹੁਣ। ਕੱਲ੍ਹ ਨੂੰ ਦਿਨ ਚ ਦੇਖਾਂਗੇ, ਦਿਨ ਚ ਆਪਣੀ ਲੱਗ ਜਾਣੀ ਆ ਉਰੇ ਤੱਕ। ਆਹ ਲਾਈਨ ਲੱਗ ਜੂਗੀ ਸ਼ਾਇਦ, ਇਹ ਆਹ ਲਾਈਨ। ਬਾਕੀ ਦੇਖਦੇ ਹੁਣ ਬਾਈ ਕੱਲ੍ਹ ਨੂੰ। ਕੱਲ੍ਹ ਨੂੰ ਆਪਣਾ ਥੱਲੇ ਕੱਪ ਬੋਰਡ ਵੀ ਬਣ ਜਾਣਾ, ਉਹ ਵੀ ਦੇਖਾਂਗੇ। ਉਹ ਚੱਲੇ ਆ ਹੁਣ ਟੈਲਾਂ ਵਾਲੇ ਤੇ ਜੁੱਤਾ ਬਾਈ। ਹਾਂਜੀ।
ਸਿੰਬਰ ਕੇ ਵੀ ਨਾ, ਆਹ ਸਾਰੇ ਆਹ ਇਕੱਠਾ ਕਰੀਏ ਸਿੰਬਰ ਕੇ।
ਲਾਈਟਾਂ ਮਾਰ ਦੋ ਸਾਰੀਆਂ।
ਆਹ ਥੈਲਾ ਭਰੀਏ ਇਹਦਾ।
ਬਲਦੀ ਨੀ?
ਥੈਲਾ ਭਰ ਦਈਏ ਇਹਦਾ, ਹਨੇ?
ਆਹ ਬਲਦਾ ਬਲਦਾ। ਉਹ ਦੱਬ ਦੇ, ਉਹ ਵੀ ਦੱਬ ਦੇ ਪਰਲੇ ਪਾਸੇ ਵਾਲੀ।
ਇਹ ਬਲਦੀ।
ਉਹ ਪਰਲੇ, ਉਹ ਕਮਰੇ ਦੀ।
ਇਹ ਨਹੀਂ।
ਇਹ ਚੱਲਣੀ ਆ।
ਇਹ ਸਿਰਫ ਇਨਵਰਟਰ ਵਾਲੀ ਕਰੀ ਹੋਈ ਉਹਨੇ।
ਹਜੇ ਇਨਵਰਟਰ ਤੇ ਚਲਾਈਆਂ ਨਹੀਂ ਆਏ।
ਤੇ ਲਾਈਟ ਭੱਜ ਜਾਏਗੀ, ਇੰਨਾ ਚੱਲਣਾ ਰਹੇਗਾ।
ਇੱਧਰ ਵੀ। ਤੇ ਗਬਲੀਆਂ ਬਲਦੀਆਂ ਕੱਲੀਆਂ।
ਪਰ ਮਤਲਬ ਟੂਟੀ ਕਰ ਯਾਰ।
ਬਾਲੇ ਮੰਮੀ ਆ ਵੀ।
ਮਿਲ ਜਾ, ਮਿਲ ਜਾ ਬਾਹਰ।
ਆ ਬਾਲਿਓ ਲਾਈਟਾਂ।
ਮੈਂ ਬੰਦ ਕਰੀਆਂ ਹੁਣੇ।
ਇਹ ਘੱਟ ਆ ਦੋ ਇਹ।
ਨਹੀਂ, ਇਹ ਇਨਵਰਟਰ ਵਾਲੀਆਂ ਨੂੰ ਦੱਸੀ ਜਾਂਦੇ।
ਇਹ ਦੋ ਹੈ, ਮੇਰੇ ਚਾਰ ਹੈ।
ਕੋਈ ਨਾ, ਚੱਲ ਦੋ ਚਾਰ ਕੁਛ ਨਹੀਂ।
ਉੱਧਰ ਦੇ ਹੋਣਗੇ ਸ਼ਾਇਦ।
ਠੀਕ ਹੈ, ਦੋਵੇਂ।
ਹਰੀਆਂ ਵੀ ਲਿਆਂਦੀਆਂ, ਗ੍ਰੇ ਵੀ ਲਿਆਂਦੀਆਂ ਹੈ।
ਹਾਂਜੀ।
ਅੱਧੀਆਂ ਹਰੀਆਂ, ਅੱਧੀਆਂ
ਹਰੀਆਂ ਨਹੀਂ ਹੈ, ਉਹ ਰੰਗ ਪੈ ਗਿਆ।
ਉਹ ਅੱਛਾ, ਫਿਰ ਤਾਂ ਖਰਾਬ ਹੋ ਗਈਆਂ।
ਨਹੀਂ, ਝੜ ਜਾਣੀਆਂ।
ਚਲ ਆ ਜਾ, ਉੱਧਰ ਕੁੰਡਾ ਲਾਇਆ ਜੀ।
ਇਹ ਹਲੇ ਲਾਉਂਗੇ, ਹਲੇ ਫਿੱਟ ਕਰ ਰਹੇ ਆ।
ਹਾਂ।